ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਲੱਗੇ ਹਾਂ ਜੀ ਇੱਥੇ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਜਿਹੜੀ ਬਹੁਤ ਹੀ ਖਾਸ ਆ, ਤੇ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਜਦੋਂ ਕੋਈ ਵੀ ਦਾਲ ਸਬਜ਼ੀ ਹੈ ਨਾ ਬਣਾਉਂਦੇ ਆ ਤੇ ਇਹਦੇ ਵਿੱਚ ਕਾਲਸ ਜਿਹੀ ਹੋ ਜਾਂਦੀ ਆ, ਜਾਂ ਜਿਵੇਂ ਕੋਈ ਹੈ ਨਾ ਮਤਲਬ ਕਿ ਚੁੱਲ੍ਹੇ ਦੇ ਉੱਤੇ ਭਾਂਡਾ ਕੋਈ ਵੀ ਆਪਾਂ ਰੱਖ ਦਿੰਦੇ ਹਾਂ ਤਾਂ ਉਹਦੇ ਨਾਲ ਜਿਹੜੀ ਇਹ ਸਾਰੀ ਕਾਲੀ ਕਾਲੀ ਹੋ ਜਾਂਦੀ ਆ ਆਪਣੀ ਕੜਾਹੀ ਵਗੈਰਾ, ਕੋਈ ਵੀ ਭਾਂਡਾ ਆ। ਤੇ ਆਪਾਂ ਇਹਨੂੰ ਅੱਜ ਸਾਫ਼ ਕਰਨਾ, ਆਪਣੀ ਕੜਾਹੀ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਤੇ ਤੁਸੀਂ ਵੀ ਬਣੇ ਰਹੋ ਜੀ ਮੇਰੀ ਵੀਡੀਓ ਨਾਲ, ਐਂਡ ਤੱਕ ਜ਼ਰੂਰ ਦੇਖਿਓ। ਤੇ ਮੈਂ ਤੁਹਾਨੂੰ ਇਹਨੂੰ ਚਮਕਾ ਕੇ ਦਿਖਾਉਂਦੀ ਹਾਂ। ਤੇ ਕਿੰਨੇ ਦਿਨਾਂ ਤੋਂ ਮੈਂ ਇਹਨੂੰ ਸਾਫ਼ ਨਹੀਂ ਸੀ ਕੀਤਾ ਹੈਗਾ, ਕਿਉਂਕਿ ਇਹ ਕੜਾਹੀ ਹੈ ਜਿਹੜੀ ਸਾਡੀ ਬਹੁਤ ਹੀ ਜ਼ਿਆਦਾ ਟਾਈਮ ਪੁਰਾਣੀ ਆ। ਕਹਿ ਸਕਦੇ ਹੋ ਕਿ ਵੀਹ ਪੱਚੀ ਸਾਲ ਜਾਣੀ ਦੀ ਪੁਰਾਣੀ ਕੜਾਹੀ ਆ ਇਹ, ਉਸ ਤੋਂ ਵੀ ਕਿਤੇ ਪਹਿਲਾਂ ਦੀ ਆ ਜਾਣੀ ਦੀ। ਇਹ ਸਾਡੀ ਮਤਲਬ ਕਿ ਦਾਦੀ ਕੋਲ ਹੁੰਦੀ ਸੀਗੀ ਇਹ ਕੜਾਹੀ, ਤੇ ਉਹਨਾਂ ਨੇ ਮਤਲਬ ਕਿ ਜਿਵੇਂ ਕਹਿ ਸਕਦੇ ਆ ਕਿ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਆਪਣੇ, ਤੇ ਉਹ ਚੁੱਲ੍ਹੇ ਦੇ ਉੱਤੇ ਜ਼ਿਆਦਾਤਰ ਕੰਮ ਕਰਦੇ ਹੁੰਦੇ ਸੀਗੇ, ਤੇ ਉਹ ਹਮੇਸ਼ਾ ਉਹਨਾਂ ਨੇ ਚੁੱਲ੍ਹੇ 'ਤੇ ਹੀ ਕੰਮ ਕਰਨਾ। ਤੇ ਅੱਜ ਆਪਾਂ ਤੁਹਾਨੂੰ ਇਹਨੂੰ ਚਮਕਾ ਕੇ ਦਿਖਾਉਂਦੇ ਹਾਂ ਕਿ ਇੰਨੇ ਸਾਲ ਪੁਰਾਣੀ ਕੜਾਹੀ ਆਪਾਂ ਇਹਨੂੰ ਬਿਲਕੁਲ ਆਪਾਂ ਚਮਕਦਾਰ ਬਣਾ ਦੇਣਾ ਵਾ। ਤੇ ਮੈਂ ਲੱਗੀ ਸੀਗੀ ਜੀ ਕੜਾਹੀ ਸਾਫ਼ ਕਰਨ, ਮੈਂ ਸੋਚਿਆ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਕਰਦੇ ਹਾਂ ਆਪਾਂ ਅੱਗੇ ਦਾ ਜਿਹੜਾ ਪ੍ਰੋਸੈਸ ਆ ਉਹ ਆਪਣਾ ਸਟਾਰਟ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਗੈਸ ਆਪਣਾ ਔਨ ਕਰ ਲਿਆ ਤੇ ਆਪਾਂ ਕੜਾਹੀ ਲੈ ਲਈ ਆ। ਤੇ ਕੜਾਹੀ ਨੂੰ ਆਪਾਂ ਰੱਖ ਦੇਣਾ ਜੀ ਗੈਸ ਦੇ ਉੱਪਰ। ਹਾਂਜੀ, ਇੱਥੇ ਆਪਾਂ ਆਪਣੀ ਕੜਾਹੀ ਨੂੰ ਜਿਹੜਾ ਚੰਗੀ ਤਰ੍ਹਾਂ ਪਹਿਲਾਂ ਆਪਾਂ ਗਰਮ ਕਰ ਲੈਣਾ। ਫਿਰ ਇਹਦੇ ਵਿੱਚ ਜੀ ਆਪਾਂ ਇੱਕ ਕੱਪ ਜਾਂ ਗਲਾਸ ਤੁਸੀਂ ਕਹਿ ਸਕਦੇ ਕਿ ਆਪਾਂ ਪਾਣੀ ਦਾ ਪਾਵਾਂਗੇ ਇਹਦੇ ਵਿੱਚ। ਇਹਦੇ ਵਿੱਚ ਆਪਾਂ ਕੀ ਕੁਝ ਪਾਉਂਦੇ ਆ ਤੇ ਤੁਸੀਂ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਪਾਣੀ ਐਨ ਆਪਣਾ ਜਿਹੜਾ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲੈਣਾ, ਐਨ ਆਪਾਂ ਇਹਨੂੰ ਉਬਾਲ ਦੇਣਾ ਪਾਣੀ ਨੂੰ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਦਾ ਆਪਾਂ ਪ੍ਰੋਸੈਸ ਆਪਣਾ ਕੀ ਹੁੰਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਪਾਣੀ ਆ ਉਹ ਰਿੱਝਣ ਲੱਗ ਗਿਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਪੈਕਟ ਮਤਲਬ ਕਿ ਇੱਕ ਪਾਊਚ ਆਪਾਂ ਪਾ ਦੇਣਾ ਜੀ ਸ਼ੈਂਪੂ ਦਾ। ਤੁਹਾਡੇ ਕੋਲ ਕੋਈ ਵੀ ਸ਼ੈਂਪੂ ਹੈਗਾ ਤਾਂ ਤੁਸੀਂ ਉਹ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਕਲੀਨਿਕ ਪਲੱਸ ਸੀਗਾ ਤੇ ਮੈਂ ਉਹ ਪਾਤਾ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਲਓ ਜੀ, ਇਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਹੋਰ ਕਿਹੜੀ ਚੀਜ਼ ਪਾਉਣੀ ਹੈ ਜੀ? ਆਪਾਂ ਪਾਵਾਂਗੇ ਜੀ ਅੱਧਾ ਕੁ ਚਮਚ ਇਹਦੇ ਵਿੱਚ ਨਮਕ ਦਾ, ਤਾਂ ਕਿ ਆਪਣੀ ਜਿਹੜੀ ਗੰਦਗੀ ਉਹ ਸਾਰੀ ਉਹ ਹੋ ਜਾਵੇ ਜੀ ਚੰਗੀ ਤਰ੍ਹਾਂ। ਤੁਸੀਂ ਇਹਨੂੰ ਹਿਲਾਉਣਾ, ਚੰਗੀ ਤਰ੍ਹਾਂ ਹਿਲਾਈ ਜਾਣਾ ਇਹਨੂੰ। ਇਸ ਤੋਂ ਬਾਅਦ ਵਿੱਚ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਮਿੱਠਾ ਸੋਡਾ। ਹਾਂਜੀ, ਇੱਥੇ ਤੁਸੀਂ ਆਪਦਾ ਗੈਸ ਦਾ ਫਲੇਮ ਆ ਜਿਹੜਾ ਉਹ ਤੁਸੀਂ ਘੱਟ ਕਰ ਦੇਣਾ, ਕਿਉਂਕਿ ਇਹਨੇ ਉਬਲਣਾ ਵਾ ਫਿਰ ਜਦੋਂ ਆਪਾਂ ਮਿੱਠਾ ਸੋਡਾ ਇਹਦੇ ਵਿੱਚ ਪਾ ਦਾਂਗੇ। ਤੇ ਤੁਸੀਂ ਦੇਖ ਲੈਣਾ ਆ ਕਿ ਮਿੱਠਾ ਸੋਡਾ ਪਾਏ ਤੋਂ ਬਾਅਦ ਵਿੱਚ ਕਿੰਨਾ ਕੁ ਇਹ ਜ਼ਿਆਦਾ ਉਬਲਦਾ। ਜੇ ਤਾਂ ਤੁਹਾਡੇ ਮਤਲਬ ਕਿ ਬਰਤਨ ਛੋਟਾ ਆ, ਬਾਹਰ ਨਿਕਲਦਾ ਇਹ, ਫਿਰ ਤਾਂ ਤੁਸੀਂ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਘੱਟ ਫਲੇਮ ਕਰ ਦੇਣਾ। ਜੇ ਨਹੀਂ ਨਿਕਲਦਾ ਹੈਗਾ ਫਿਰ ਤੁਸੀਂ ਇਹਨੂੰ ਫੁੱਲ ਹੀ ਰੱਖਣਾ। ਇੱਦਾਂ ਇੱਦਾਂ ਚੰਗੀ ਤਰ੍ਹਾਂ ਤੁਸੀਂ ਆਲੇ ਦੁਆਲੇ ਸਾਰਾ ਫੈਲਾ ਦੇਣਾ, ਤਾਂ ਕਿ ਜਿਹੜਾ ਇਹਦੇ ਆਲੇ ਦੁਆਲੇ ਵੀ ਲੱਗਿਆ ਹੋਇਆ ਵਾ ਇਹ ਸਾਰਾ ਲਹਿ ਜਾਵੇ। ਇੱਦਾਂ ਇੱਦਾਂ ਕਰ ਕਰਕੇ ਆਪਾਂ ਸਾਰਾ ਚੰਗੀ ਤਰ੍ਹਾਂ ਇਹਨੂੰ ਆਲੇ ਦੁਆਲੇ ਤੱਕ ਫੈਲਾ ਦਾਂਗੇ। ਅਤੇ ਹੁਣ ਇਸ ਤੋਂ ਬਾਅਦ ਵਿੱਚ ਜੀ ਕਿ ਥੋੜ੍ਹਾ ਚਿਰ ਹੋਰ ਆ, ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਕਿ ਕਿੱਦਾਂ ਦਾ ਹੋ ਗਿਆ। ਇਹਨੂੰ ਆਪਾਂ ਆਲੇ ਦੁਆਲੇ ਫੈਲਾ ਦਾਂਗੇ ਇੱਦਾਂ ਚੰਗੀ ਤਰ੍ਹਾਂ। ਹੁਣ ਜੀ ਇਸ ਤੋਂ ਬਾਅਦ ਵਿੱਚ ਆਪਾਂ ਆਪਣਾ ਗੈਸ ਆ ਜਿਹੜਾ ਉਹ ਬੰਦ ਕਰ ਦੇਣਾ। ਆਹ ਦੇਖੋ ਤੁਸੀਂ, ਸ਼ਾਇਦ ਜੇ ਤੁਹਾਨੂੰ ਨੀਚੇ ਇਹਦੇ ਪਾਣੀ ਦਿਖਦਾ ਹੋਊਗਾ ਕਿੰਨਾ ਜ਼ਿਆਦਾ ਗੰਦਾ ਹੋ ਗਿਆ। ਹੁਣ ਆਪਾਂ ਇਹਨੂੰ ਕੁਛ ਕੁ ਟਾਈਮ ਦੇ ਲਈ ਇੱਦਾਂ ਹੀ ਰੱਖ ਦੇਣਾ, ਆਪਾਂ ਇਹਨੂੰ ਕੁਛ ਨਹੀਂ ਕਰਨਾ ਹੈਗਾ, ਕਿਉਂਕਿ ਇਹ ਆਪਣਾ ਜਿਹੜਾ ਪਾਣੀ ਇਹਨੂੰ ਠੰਡਾ ਹੋਣ ਦੇਵਾਂਗੇ। ਇੱਦਾਂ ਇੱਦਾਂ ਚੰਗੀ ਤਰ੍ਹਾਂ ਆਲੇ ਦੁਆਲੇ ਸਾਰਾ ਇਹਨੂੰ ਫੈਲਾ ਦੇਣਾ, ਤਾਂ ਕਿ ਜਿਹੜਾ ਆਪਣੇ ਆਹ ਆਲੇ ਦੁਆਲੇ ਜਿਹੜਾ ਲੱਗਿਆ ਹੋਇਆ ਵਾ ਇਹ ਸਾਰਾ ਲਹਿ ਜਾਵੇ। ਅਤੇ ਹੁਣ ਆਹ ਪਾਣੀ ਠੰਡਾ ਹੋ ਜਾਵੇ ਤੇ ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ 'ਚ ਮਿਲਦੀ ਹਾਂ। ਹਾਂਜੀ, ਲਓ ਜੀ, ਪਾਣੀ ਆਪਣਾ ਜਿਹੜਾ ਬਿਲਕੁਲ ਹੀ ਠੰਡਾ ਹੋ ਚੁੱਕਿਆ। ਤੇ ਹੁਣ ਆਪਾਂ ਇੱਥੇ ਕੀ ਕਰਨਾ ਜੀ, ਆਪਾਂ ਸਟੀਲ ਬੁਰਸ਼ ਲੈ ਲੈਣਾ ਵਾ। ਸਟੀਲ ਬੁਰਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਬਸ ਜ਼ਿਆਦਾ ਨਹੀਂ ਉਹ ਕਰਨਾ ਹੈਗਾ, ਬਿਲਕੁਲ ਹੀ ਹਲਕਾ ਹਲਕਾ ਜਿਹਾ ਇੱਦਾਂ ਕਰਕੇ ਆਪਾਂ ਸਾਫ਼ ਕਰ ਦੇਣਾ। ਤੁਸੀਂ ਦੇਖਿਓ ਕਿ ਬਹੁਤ ਹੀ ਜ਼ਿਆਦਾ ਆ ਦੇਖੋ ਸਾਫ਼ ਹੋਣ ਲੱਗੀ ਨਾ। ਦੇਖੋ ਸ਼ਾਇਦ ਤੁਹਾਨੂੰ ਇੱਕ ਮਿੰਟ ਇੱਧਰੋਂ ਹਨੇਰਾ ਜਿਹਾ ਪੈਂਦਾ ਹੋਊਗਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਆ ਦੇਖਿਓ, ਆਪਾਂ ਤੁਹਾਨੂੰ ਸਾਫ਼ ਕਰਕੇ ਹਾਂ ਹੁਣ ਇਹਨੂੰ ਦਿਖਾਉਂਦੇ ਹਾਂ। ਆਪਾਂ ਕੋਈ ਵੀ ਇੰਨੀ ਜ਼ਿਆਦਾ ਇਹਨੂੰ ਜਿਹੜਾ ਨਹੀਂ ਰਗੜਨਾ ਹੈਗਾ, ਬਹੁਤ ਹੀ ਹਲਕੇ ਹਲਕੇ ਹੱਥਾਂ ਜਿਹਾਂ ਦੇ ਨਾਲ ਆਪਾਂ ਤੁਹਾਨੂੰ ਇਹਨੂੰ ਸਾਫ਼ ਕਰਕੇ ਦਿਖਾਉਂਦੇ ਹਾਂ।
ਕਿਤੇ ਕਿਤੇ ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਇਹ ਜਾਂਦੀ ਸਾਫ਼ ਨਿਕਲਣ ਲੱਗ ਗਈ। ਬਸ ਇੱਦਾਂ ਸਟੀਲ ਬੁਰਸ਼ ਦੀ ਮਦਦ ਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਆਲੇ ਦੁਆਲੇ ਜਿਹੜਾ ਫੈਲਾ ਦੇਣਾ। ਆਹ ਦੇਖੋ, ਜਿੱਥੇ ਜਿੱਥੇ ਆ ਸੀਗਾ ਪਾਣੀ ਪਾਣੀ ਹੈ ਨਾ, ਉੱਥੋਂ ਉੱਥੋਂ ਤਾਂ ਬਿਲਕੁਲ ਸਾਫ਼ ਵੀ ਹੋਣ ਲੱਗ ਗਈ ਇਹ। ਪਾਣੀ ਦੇਖੋ ਤੁਸੀਂ ਕਿੰਨਾ ਗੰਦਾ ਜ਼ਿਆਦਾ ਹੋ ਗਿਆ। ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਕੜਾਹੀ ਆਪਣੀ ਆ, ਕਹਿ ਇਹ ਤਾਂ ਨਹੀਂ ਕਹਿ ਸਕਦੇ ਕਿ ਬਿਲਕੁਲ ਹੀ ਚਮਕ ਗਈ ਆ, ਪਰ ਲੇਕਿਨ ਕੁਛ ਕੁ ਹੱਦ ਤੱਕ ਆ ਜਿਹੜੀ ਇਹਦੀ ਕਾਲਸ ਆ ਉਹ ਸਾਫ਼ ਹੋ ਗਈ ਆ, ਕਿਉਂਕਿ ਕਾਫੀ ਚਿਰ ਪੁਰਾਣੀ ਆ ਇਹ ਕੜਾਹੀ। ਤੇ ਬਾਕੀ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ ਇਹਨੂੰ ਵਾਸ਼ ਕਰਕੇ। ਆਪਾਂ ਇਹਨੂੰ ਪਹਿਲਾਂ ਵਾਸ਼ ਕਰ ਦਈਏ। ਹਾਂਜੀ, ਲਓ ਜੀ, ਕੜਾਹੀ ਆਪਾਂ ਸਾਫ਼ ਕਰ ਲਈ ਆ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਹੈਗੇ ਹੈ ਨਾ ਕਿ ਬਹੁਤ ਜ਼ਿਆਦਾ ਚਮਕ ਗਿਆ, ਪਰ ਲੇਕਿਨ ਕੁਛ ਕੁ ਹੱਦ ਤੱਕ ਬਹੁਤ ਜ਼ਿਆਦਾ ਇਹ ਜਿਹੜੀ ਹੈ ਸਾਫ਼ ਹੋ ਚੁੱਕੀ ਆ। ਤੇ ਬਾਕੀ ਜਿਹੜੀ ਵੀਡੀਓ ਦੇ ਵਿੱਚ ਕਹਿ ਦਿੰਦੇ ਹਾਂਜੀ ਐਵੇਂ ਚਮਕ ਗਿਆ ਜੀ, ਉਹ ਚੀਜ਼ ਤਾਂ ਨਹੀਂ ਹੁੰਦੀ, ਪਰ ਲੇਕਿਨ ਹੈ ਨਾ ਸਾਫ਼ ਹੋ ਜਾਂਦੀ ਹੈ। ਪਰ ਇਹ ਵੀ ਤੁਸੀਂ ਇਹ ਕੜਾਹੀ ਹੈ ਜਿਹੜੀ ਆਪਣੀ ਕਾਫੀ ਚਿਰ ਪੁਰਾਣੀ ਆ, ਤੇ ਇਸ ਕਰਕੇ ਇਹਨੂੰ ਆ ਜਿਹੜਾ ਇੰਨੀ ਜ਼ਿਆਦਾ ਕਾਲਸ ਲੱਗੀ ਹੋਈ ਸੀਗੀ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।